ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਕੱਲੇ ਤੌਰ ਦੇ ਉੱਤੇ 13 ਦੀ 13 ਲੋਕ ਸਭਾ ਸੀਟਾਂ ਦੀ ਤਿਆਰੀ ਕਰ ਰਹੀ ਹੈ। 13 ਦੇ 13 ਲੋਕ ਸਭਾ ਸੀਟਾਂ ਲੜਨ ਜਾ ਰਹੀ ਹੈ ਔਰ ਇਹ 'ਚ ਅਸੀਂ ਬਹੁਤ ਸਾਰੀਆਂ ਸੀਟਾਂ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ, ਤਾਂ ਕਿ ਮੋਦੀ ਸਾਹਿਬ ਦਾ ਜਿਹੜਾ ਨਾਅਰਾ 400 ਪਾਰ, ਉਹਦੇ 'ਚ ਆਪਣਾ ਪੰਜਾਬ ਦਾ ਯੋਗਦਾਨ ਪਾ ਸਕੀਏ। ਪਿਛਲੇ 65 ਸਾਲਾਂ 'ਚ ਉਹ ਕੰਮ ਨਹੀਂ ਹੋਏ ਜੋ ਮੋਦੀ ਸਾਹਿਬ ਨੇ ਇਹਨਾਂ 10 ਸਾਲਾਂ 'ਚ ਕਰ ਦਿੱਤੇ। ਦੇਖੋ, ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਕੱਲੇ ਤੌਰ ਦੇ ਉੱਤੇ 13 ਦੀ 13 ਲੋਕ ਸਭਾ ਸੀਟਾਂ ਦੀ ਤਿਆਰੀ ਕਰ ਰਹੀ ਹੈ ਔਰ ਮੀਡੀਆ 'ਚ ਕਿਤੇ ਨਾ ਕਿਤੇ ਇਹ ਗੱਲਬਾਤ ਆ ਰਹੀ ਸੀਗੀ ਵੀ ਗੱਠਜੋੜ ਹੋ ਰਿਹਾ ਅਕਾਲੀ ਦਲ ਦੇ ਨਾਲ, ਨਹੀਂ ਹੋ ਰਿਹਾ। ਸੋ ਉਸ ਨੂੰ ਸਪਸ਼ਟ ਕਰਦੇ ਹੋਏ ਜਾਖੜ ਸਾਹਿਬ ਨੇ ਕਲੀਅਰ ਕੀਤਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਆਪਣੇ ਦਮਖਮ ਦੇ ਉੱਤੇ, ਆਪਣੇ ਪੂਰੇ ਜ਼ੋਰ ਸ਼ੋਰ ਦੇ ਨਾਲ 13 ਦੇ 13 ਲੋਕ ਸਭਾ ਸੀਟਾਂ ਲੜਨ ਜਾ ਰਹੀ ਹੈ ਔਰ ਇਹ 'ਚ ਅਸੀਂ ਬਹੁਤ ਸਾਰੀਆਂ ਸੀਟਾਂ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ, ਤਾਂ ਕਿ ਮੋਦੀ ਸਾਹਿਬ ਦਾ ਜਿਹੜਾ ਨਾਅਰਾ 400 ਪਾਰ, ਉਹਦੇ 'ਚ ਆਪਣਾ ਪੰਜਾਬ ਦਾ ਯੋਗਦਾਨ ਪਾ ਸਕੀਏ।
ਜੀ, ਲੇਕਿਨ ਇਹ ਵਿੱਚ ਵੀ ਚਰਚਾ ਚੱਲ ਰਹੀ ਸੀ, ਕੱਲ੍ਹ ਵੀ ਕਰਨੀ ਗੱਲ ਕੀਤੀ ਗਈ ਸੀ ਕਿ ਅਸੀਂ ਆਪਣੀਆਂ ਗੱਲ ਰੱਖੀਆਂ ਨੇ ਬੀਜੇਪੀ ਕੋਲ, ਬਦਲ ਸਿੰਘ ਦਾ ਰਿਹਾ ਮੁੱਦਾ, ਹੋਰ ਵੀ ਕੋਈ ਮੁੱਦੇ ਸਨ, ਪਰ ਲੱਗਦਾ ਕਿ ਸੱਚਾ ਉਸ ਤੇ ਗੱਲ ਨਹੀਂ ਬਣੀ।
ਦੇਖੋ, ਜਿੱਥੇ ਤੱਕ ਮੇਰੇ ਧਿਆਨ 'ਚ ਹੈਗਾ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਉਹਨਾਂ ਦੀ ਕੋਈ ਕਿਸੇ ਲੈਵਲ ਦੇ ਉੱਤੇ ਕੋਈ ਚਰਚਾ ਹੋਈ ਹੋਵੇ। ਔਰ ਜਿੱਥੇ ਤੱਕ ਪੰਜਾਬ ਦਾ ਸਵਾਲ ਹੈਗਾ, ਪੰਜਾਬ ਮੋਦੀ ਸਾਹਿਬ ਦੇ ਦਿਲ 'ਚ ਵਸਦਾ। ਅਸੀਂ ਦੇਖ ਰਹੇ ਹਾਂ ਕਿ ਪਿਛਲੇ 65 ਸਾਲਾਂ 'ਚ ਉਹ ਕੰਮ ਨਹੀਂ ਹੋਏ ਜੋ ਮੋਦੀ ਸਾਹਿਬ ਨੇ ਇਹਨਾਂ 10 ਸਾਲਾਂ 'ਚ ਕਰ ਦਿੱਤੇ। ਕਰਤਾਰਪੁਰ ਸਾਹਿਬ ਦਾ ਲਾਂਘਾ ਸਾਡੀ ਅਰਦਾਸ ਦਾ ਹਿੱਸਾ ਹੈ ਕਿ ਸਾਡੇ ਪਿਛਲੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਦਾ ਮੌਕਾ ਮਿਲੇ, ਲੇਕਿਨ ਮੋਦੀ ਸਾਹਿਬ ਨੇ ਉਹਨੂੰ ਸੱਚ ਕਰਕੇ ਦਿਖਾ ਦਿੱਤਾ। ਅੱਜ ਨਾਨਕ ਨਾਮ ਲੇਵਾ ਸੰਗਤ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਜਾਂਦੀ ਹੈ। ਸੁਲਤਾਨਪੁਰ ਲੋਧੀ ਸਮਾਰਟ ਸਿਟੀ ਦਾ ਦਰਜਾ ਦਿੱਤਾ ਉਹਨੂੰ, ਉੱਥੇ ਡਿਵੈਲਪਮੈਂਟ ਹੋ ਰਹੀ ਹੈ। ਅੱਜ ਪੰਜਾਬ ਦੇ ਵਿੱਚ ਚਾਰੋਂ ਪਾਸੇ ਸੜਕਾਂ ਦਾ ਜਾਲ ਵਿਛ ਰਿਹਾ। ਨੈਸ਼ਨਲ ਹਾਈਵੇਜ਼ ਦੇਖ ਲਓ ਤੁਸੀਂ ਕਿੰਨੇ ਡਿਵੈਲਪ ਹੋ ਗਏ, 4 4 ਲੇਨ 6 ਲੇਨ ਹੋ ਗਏ। ਅੱਜ ਏਮਸ ਬਠਿੰਡਾ 'ਚ ਸਥਾਪਿਤ ਹੋ ਗਿਆ, ਪੀਜੀਆਈ ਸੈਕਟਰ ਸੈਂਟਰ ਸੰਗਰੂਰ ਔਰ ਫਿਰੋਜ਼ਪੁਰ ਹੋ ਗਿਆ, 3 ਮੈਡੀਕਲ ਕਾਲਜ ਖੁੱਲਣ ਜਾ ਰਹੇ ਨੇ, ਆਈਆਈਐਮ ਅੰਮ੍ਰਿਤਸਰ 'ਚ ਖੁੱਲਿਆ। ਇਹਦੇ ਇਲਾਵਾ ਚਾਹੇ ਗਰੀਬ ਹੋਣ, ਚਾਹੇ ਕਿਸਾਨ ਹੋਣ, ਚਾਹੇ ਭੈਣਾਂ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਨੌਜਵਾਨ ਹੋਣ, ਹਰ ਇੱਕ ਦੇ ਵਾਸਤੇ, ਉਹਦੇ ਵਿਕਾਸ ਵਾਸਤੇ, ਲੋਕਾਂ ਨੂੰ ਗਰੀਬੀ ਰੇਖਾ ਚੋਂ ਕੱਢਣ ਵਾਸਤੇ ਔਰ ਲੋੜਵੰਦ ਦੀ ਹਰ ਇੱਕ ਤਰ੍ਹਾਂ ਦੀ ਸਹਾਇਤਾ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਮੋਦੀ ਦੀ ਸਰਕਾਰ ਵਚਨਬੱਧ ਹੈਗੀ ਹੈ। ਔਰ ਉਹਨਾਂ ਲੀਕਾਂ ਤੇ ਚੱਲਦੇ ਹੋਏ ਅਸੀਂ ਅੱਜ ਯਕੀਨ ਨਾਲ ਕਹਿ ਸਕਦੇ ਹਾਂ ਕਿ ਅਸੀਂ ਜੋ ਕੰਮ ਕੀਤਾ ਵਿਕਾਸ ਦਾ ਪੰਜਾਬ ਦੇ ਵਿੱਚ, ਅਸੀਂ ਉਹਦੇ ਬੂਤੇ ਦੇ ਉੱਤੇ ਇਹ 13 ਦੇ 13 ਸੀਟਾਂ ਪੂਰੇ ਦਮ ਨਾਲ ਲੜਾਂਗੇ ਔਰ ਜਿੱਤ ਕੇ ਪ੍ਰਧਾਨ ਮੰਤਰੀ ਮੋਦੀ ਦੀ ਝੋਲੀ ਪਾਵਾਂਗੇ।